ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਨੂੰ ਸਾਰਿਆਂ ਨੇ ਨਾ ਵਿਆਹ ਦੇ ਵਿੱਚ ਇਹ ਬਹੁਤ ਪੁੱਛਿਆ ਸੀਗਾ ਕਿ ਤਾਂ ਅਮਨ ਭੈਣ ਤਿਆਰ ਕਿੱਥੋਂ ਹੋਈ ਸੀਗੀ। ਤੇ ਅੱਜ ਅਸੀਂ ਥੋੜੀ ਜਿਹੀ ਆਪਦੀ ਵੀ ਡੈਂਟਿੰਗ ਪੇਂਟਿੰਗ ਕਰਨ, ਲਾਈਕ ਮੈਂ, ਤੁਸੀਂ ਦੇਖ ਸਕਦੇ ਹੋ ਕਿੰਨੇ ਗ੍ਰੇ ਹੇਅਰ ਆਏ ਪਏ, ਕਿਉਂਕਿ ਜਦੋਂ ਮੈਂ ਐਰਕੀ ਬਿਮਾਰ ਸੀਗੀ ਉੱਥੇ ਤੇ ਕੁਝ ਵੀ ਨਹੀਂ ਕਰਵਾ ਕੇ ਆਈ, ਤੇ ਸੋਚਿਆ ਵੀ ਚਲੋ ਹੁਣ ਆਪਦੇ ਵਾਲਾਂ ਨੂੰ ਵੀ ਸੈੱਟ ਸੁੱਟ ਕਰਾਇਆ ਜਾਵੇ ਤੇ ਨਾਲੇ ਉਹ ਭੈਣ ਦਾ ਵੀ ਜ਼ਰੂਰ ਦੱਸਿਆ ਜਾਵੇ ਜਿਹੜੀ ਸਾਡੇ ਲਈ ਇੰਨਾ ਵਿਆਹ ਤੇ ਸਾਡੇ ਲਈ ਹੈਲਪ ਕਰਕੇ ਗਈ ਸੀ, ਕਿਉਂਕਿ ਘਰੇ ਆ ਕੇ ਉਹਨੇ ਸਾਨੂੰ ਥੋੜਾ ਤਿਆਰ ਕੀਤਾ ਸੀ ਸਾਰਿਆਂ ਨੂੰ। ਤੇ ਹਾਂ, ਉਹਦਾ ਕੰਮ ਬਹੁਤ ਵਧੀਆ ਸੀਗਾ, ਸਾਨੂੰ ਬਹੁਤ ਪਸੰਦ ਸੀ। ਅੱਜ ਫਿਰ ਅਸੀਂ ਉੱਥੇ ਹੀ ਚੱਲੇ ਆ। ਇਹ ਕੋਈ ਅਸੀਂ ਪ੍ਰਮੋਸ਼ਨ ਨਹੀਂ ਉਹਦੀ ਕਰਨ ਲੱਗੇ ਜਾਂ ਕੁਝ ਨਹੀਂ ਆ। ਅਸੀਂ ਤਾਂ ਤੁਹਾਡੇ ਨਾਲ ਸਿਰਫ ਸਾਡਾ ਅੱਜ ਦਾ ਦਿਨ ਦਾ ਜਿਹੜਾ ਐਕਟੀਵਿਟੀ ਆ ਚਾਰਾਂ ਜਾਣੀਆਂ ਦੀ, ਨਨਾਣ ਭਰਜਾਈਆਂ ਦੀ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਕਿਉਂਕਿ ਅਕਸਰ ਕੀ ਹੁੰਦਾ, ਕਈ ਵਾਰ ਲੋਕੀ ਸਾਨੂੰ ਪੁੱਛਦੇ ਤੁਹਾਡੀ ਹਰਮਨ ਅੱਗੇ ਨਹੀਂ ਆਉਂਦੀ, ਸ਼ਾਇਦ ਇਹਨਾਂ ਦੀ ਭਰਜਾਈ।
ਹਰਮਨ ਗੱਡੀ ਚਲਾ ਰਹੀ ਆ।
ਹਾਂ, ਉਹ ਗੱਡੀ ਚਲਾ ਰਹੀ ਆ। ਕਈ ਵਾਰੀ ਲੋਕ
ਉਹਨੂੰ ਇੰਨੀ ਅੱਗੇ ਕੀਤਾ ਹੋਇਆ, ਡਰਾਈਵਰ ਸੀਟ ਤੇ ਹੀ ਬਹਾਤੀ ਆ।
ਹਾਂ, ਕਈ ਵਾਰ ਲੋਕੀ ਪੁੱਛ ਲੈਂਦੇ ਸ਼ਾਇਦ ਇਹ ਆਪਣੀ ਭਰਜਾਈ ਨਾਲ, ਕਿਉਂਕਿ ਅਕਸਰ ਉਹ ਲੋਕ ਦੇਖੋ ਇਹ ਕਾਮਨ ਜਿਹੀ ਗੱਲ ਹੈ, ਕਿਉਂਕਿ ਅਸੀਂ ਤਿੰਨ ਭੈਣਾਂ ਵਾਂ ਤੇ ਲੋਕਾਂ ਨੂੰ ਲੱਗਦਾ ਨਨਾਣਾਂ ਦੇ ਪ੍ਰਤੀ ਜਿਹੜੀ ਆਪਣੇ ਲੋਕਾਂ ਦੀ ਸੋਚ ਬਣੀ। ਹੁਣ ਦਾ ਸਮਾਂ ਬੜਾ ਚੇਂਜ ਹੋ ਗਿਆ, ਅੱਜ ਕੱਲ ਦੀ ਜਨਰੇਸ਼ਨ ਪੜ੍ਹੀ ਲਿਖੀ ਆ, ਅੱਜ ਕੱਲ 'ਚ ਬੱਚਿਆਂ 'ਚ ਕੁੜੀਆਂ 'ਚ ਇੰਨੇ ਫਰਕ ਨਹੀਂ ਹੁੰਦੇ ਜੋ ਪਹਿਲਿਆਂ ਸਮਿਆਂ 'ਚ ਹੁੰਦੇ ਸੀਗੇ। ਸੋ ਇਹ ਨਨਾਣਾਂ ਭਰਜਾਈਆਂ ਇਹ ਸਿਰਫ ਰਿਸ਼ਤੇ ਆ, ਕਹਿਣ ਦੇ ਰਿਸ਼ਤੇ ਆ, ਬਾਕੀ ਹੁੰਦੀਆਂ ਸਾਰੀਆਂ ਭੈਣਾਂ ਹੀ ਆ, ਸਹੇਲੀਆਂ ਹੀ ਆ, ਕਿਉਂਕਿ ਕੁੜੀਆਂ ਤਾਂ ਕਿਤੇ ਵੀ ਸਹੇਲੀਆਂ ਬਣ ਕੇ ਵਧੀਆ ਤਰੀਕੇ ਨਾਲ ਰਹਿ ਲੈਂਦੀਆਂ ਵਾ।
ਕਹਿਣ ਦੇ ਰਿਸ਼ਤੇ ਵੈਸੇ ਤਾਂ ਅਸੀਂ ਭੈਣਾਂ ਵਾਂਗੂ ਹੀ ਰਹਿੰਦੇ।
ਸੋ I hope ਤੁਹਾਨੂੰ ਸਾਰਿਆਂ ਨੂੰ ਸਾਡੇ ਰਿਲੇਸ਼ਨਸ਼ਿਪ ਦਾ ਥੋੜਾ ਜਿਹਾ ਇਹ ਚੀਜ਼ ਸਮਝ ਆਈ ਹੋਵੇ, ਕਿਉਂਕਿ
ਮੈਂ ਤੇ ਹਰਮਨ ਤਾਂ ਵਿਆਹ ਤੋਂ ਪਹਿਲਾਂ ਹੀ ਬੈਸਟ ਫਰੈਂਡ ਸੀ।
ਸਹੀ ਗੱਲ। ਤੇ ਹੁਣ ਵੀ
ਦੂਜੀ ਗੱਲ ਇਹ, ਜਿੰਨਾ ਆਪਾਂ ਹਾਸਾ ਮਜ਼ਾਕ ਆ ਕਿਸੇ ਦੇ ਪਰਿਵਾਰ ਚ ਬੈਠੇ ਤੇ ਇਹ ਚੀਜ਼ ਨਹੀਂ ਹੋਊਗੀ ਜਿੰਨਾ ਆਪਾਂ ਹਾਸਾ ਮਜ਼ਾਕ ਕਰਦੇ।
ਹਾਂ ਵੀ ਇਹ ਇਦਾਂ ਨਹੀਂ ਹੈਗਾ ਵੀ ਸ਼ਾਇਦ ਅਸੀਂ ਹਰਮਨ ਨਾਲ ਕੋਈ ਵਿਤਕਰਾ ਜਾਂ ਅਸੀਂ ਕੁਛ ਇਦਾਂ ਦਾ ਬਿਲਕੁਲ ਨਹੀਂ ਹੈਗਾ।
ਅਸੀਂ ਬਰੋਬਰ ਹੀ ਰੱਖਦੇ ਆ, ਅਸੀਂ ਹੁਣ ਚੱਲੇ ਸੀ ਸਾਰੇ ਵਿਚਾਰੇ ਜਿੱਥੇ ਜਾਣਾ ਸੀ ਇਕੱਠੇ।
ਜੇ ਤੁਸੀਂ ਕਦੇ ਨੋਟ ਕੀਤਾ ਹੋਵੇ ਤਾਂ ਇਹ ਤਿੰਨੇ ਨਨਾਣ ਭਰਜਾਈਆਂ ਤਾਂ ਕੱਪੜੇ ਵੀ ਇੱਕੋ ਜਿਹੇ ਪਾਉਂਦੀਆਂ ਨੇ, ਤਾਂ ਜੋ ਕਿਸੇ ਨੂੰ ਨਿੰਦ ਵਿਚਾਰ ਨਾ ਆਵੇ।
ਸੇਮ ਹੀ ਹੁੰਦੀ ਚੀਜ਼ ਸਾਡੇ।
ਉਹਨੇ ਮੈਨੂੰ
ਨਹੀਂ, ਨਿੰਦ ਵਿਚਾਰ ਨਹੀਂ, ਲੋਕੀ ਸਾਨੂੰ ਦੂਰੋਂ ਪਛਾਣ ਲੈਣੇ, ਭੈਣਾਂ ਵਾ।
ਬਹੁਤ ਲੋਕ ਸਾਨੂੰ ਇਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਆ, ਫਿਰ ਸਾਨੂੰ ਦੱਸਿਆ ਅਸੀਂ ਕਈ ਵਾਰ ਦੱਸਦੇ ਆ ਵੀ ਅਸੀਂ
ਤੁਸੀਂ ਭੈਣਾਂ ਵਾ।
ਦੱਸਣਾ ਪੈਂਦਾ ਕੀ ਪੈਣਾ।
ਨਣਦ ਭਰਜਾਈ ਆ, ਉਹ ਸ਼ੌਕਡ ਹੋ ਜਾਂਦੇ, ਹਾਏ ਤੁਸੀਂ ਨਣਦ ਭਰਜਾਈ ਹੋ ਕੇ ਇੰਨਾ ਪਿਆਰ, ਹਾਂ ਵੀ ਤੁਹਾਡੇ 'ਚ ਇੰਨਾ ਪਿਆਰ ਆ ਹਨਾ, ਵੀ ਰੱਬ ਤੁਹਾਨੂੰ ਹਮੇਸ਼ਾ, ਵੀ ਸਾਨੂੰ ਇਹ ਚੀਜ਼ ਬਹੁਤ ਵਧੀਆ ਲੱਗੀ, ਤੁਸੀਂ ਇੱਕੋ ਹੀ ਕੱਪੜੇ ਪਾਉਂਦੇ ਹੋ ਤੇ ਐਂ ਰਹਿੰਦੇ ਫਰੈਂਡਲੀ, ਤੇ ਉਹਨਾਂ ਨੂੰ ਬੜਾ ਵਧੀਆ ਲੱਗਿਆ।
ਤੇ ਉਹ ਮੋਗੇ ਵਾਲੇ ਮੈਡੀਕਲ ਵਾਲੇ ਕਹਿੰਦੇ ਆ ਉਹ ਕਿੰਨਾ ਕਰਦੇ ਆ।
ਉਹਨਾਂ ਨੇ ਸਪੈਸ਼ਲ ਆਪਾਂ ਨੂੰ ਕਿੰਨੀ ਵਾਰ ਕਿਹਾ ਨਾ, ਕਿੰਨੀ ਵਾਰ ਆਪਾਂ ਗਏ, ਉਹ ਉਨੀ ਵਾਰੀ ਕਹਿੰਦੇ ਵੀ ਸਾਨੂੰ ਤੁਹਾਡੀ ਇਹ ਚੀਜ਼ ਬਹੁਤ ਵਧੀਆ ਲੱਗੀ।
ਹਾਂ ਹਾਂ, ਤੇ ਇਹ ਗੱਲ ਵੀ ਨਹੀਂ ਹੈਗੀ ਕਿ ਸਾਡੇ ਘਰ 'ਚ ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਜਾਂਦਾ।
ਇਹ ਸਭ ਨੂੰ
ਸਾਡੇ ਘਰ 'ਚ ਹਮੇਸ਼ਾ ਹਰ ਇੱਕ ਨੂੰ ਬੋਲਣ ਦਾ ਰਾਈਟ ਆ, ਜਿਹਨੇ ਜਿਹੜੀ ਗੱਲ ਕਹਿਣੀ ਆ ਉਹ ਕਹਿ ਸਕਦਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਗੀ। ਤੇ ਮੈਂ ਵੈਸੇ ਆਪਣੇ ਵਲੌਗ 'ਚ ਪਿਛਲੇ 'ਚ ਵੀ ਇੱਕ ਗੱਲ ਜ਼ਰੂਰ ਡਿਸਕਸ ਕੀਤੀ ਸੀਗੀ ਕਿ ਕੁੜੀਆਂ ਆਪਦੇ ਘਰਾਂ 'ਚ ਵੱਸਦੀਆਂ ਸੋਹਣੀਆਂ ਲੱਗਦੀਆਂ। ਇਹ ਨਾ ਸੋਚਿਆ ਕਰੋ ਅਸੀਂ ਇੱਥੇ ਬੈਠੀਆਂ ਤਾਂ ਸ਼ਾਇਦ ਅਸੀਂ ਇਸੇ ਘਰ 'ਚ ਰਹਿੰਦੀਆਂ, ਬਿਲਕੁਲ ਨਹੀਂ ਰਹਿੰਦੀਆਂ। ਸਾਡੇ ਵੀ ਆਪਦੇ ਸਹੁਰੇ ਪਰਿਵਾਰ ਆ, ਸਾਡੇ ਆਪਣੇ ਘਰ ਆ, ਬੱਚੇ ਆ, ਸਾਰਾ ਕੁਛ।
ਮੇਰੇ ਤੋਂ ਇਲਾਵਾ ਇਹ ਦੋਵੇਂ ਜਾਂਦੀਆਂ ਵਧੀਆ ਆਪਦਾ।
ਹਾਂ, ਸੰਦੀਪ ਦੀਆਂ ਉਹਦੀਆਂ ਕੁਝ ਮਜਬੂਰੀਆਂ ਵਾ, ਜੋ ਵੀ ਆ ਉਹਦਾ ਆਪਣਾ ਵਾ, ਇਹਦੀ ਨਿੱਜੀ ਜ਼ਿੰਦਗੀ, ਇਹਦੇ 'ਚ ਆਪਾਂ ਕੋਈ ਦਖਲ ਅੰਦਾਜ਼ੀਆਂ ਨਹੀਂ ਕਰਦੇ ਹੈਗੇ, ਪਰ ਅਸੀਂ ਇਹਦੇ ਨਾਲ ਖੜੇ ਜ਼ਰੂਰ ਰਹਿੰਦੇ ਆ। ਜਿਹੋ ਜਿਹੇ ਵੀ ਇਹਦੇ ਹਾਲਾਤ ਆ, ਚਾਹੇ ਕਿਸੇ ਦੇ ਵੀ ਆ, ਅਸੀਂ ਖੜੇ ਰਹਿੰਦੇ ਇੱਕ ਦੂਜੇ ਦੇ ਨਾਲ। ਚਲੋ ਮਿਲਦੇ ਆ ਤੁਹਾਨੂੰ ਉਹਦੇ ਕੋਲ ਜਾ ਕੇ ਵੀ ਉਹ ਸਾਡੇ ਨਾਲ ਅੱਜ ਕੀ ਕਰਦੀ ਹੈ। ਤੇ ਸਾਡੀਆਂ ਸ਼ਕਲਾਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਵੀ ਹੁਣ ਐਵੇਂ ਦੀਆਂ, ਬਾਅਦ ਚੋਂ ਕਿਵੇਂ ਦੀਆਂ, ਐਵੇਂ ਦੀਆਂ ਹੀ ਰਹਿਣੀਆਂ, ਕੁਝ ਬਦਲਣ ਨਹੀਂ ਲੱਗਾ। ਜਗਦੀਪ ਅਕਸਰ ਕਹਿੰਦੇ ਤੇ ਉੱਚਾ ਕਾਚੀ ਤਾਂ ਜਿੰਨੀ ਮਰਜ਼ੀ ਕਰ ਲਓ, ਰਹਿਣਾ ਤੁਸੀਂ ਉਵੇਂ ਦੇ, ਕਿਸੇ ਨੇ ਮੂੰਹ ਨਹੀਂ ਬਦਲਦੇ। ਚਲੋ ਮਿਲਦੇ ਆ। ਬਾਕੀ ਕੋਈ ਪਲੀਜ਼ ਇਸ ਚੀਜ਼ ਨੂੰ ਗਲਤ ਵੇ ਨਾਲ ਨਾ ਲਿਓ, ਅਸੀਂ ਤਾਂ ਹਾਸੇ ਮਜ਼ਾਕ 'ਚ ਆਪਸ ਵਿੱਚ ਹੀ ਗੱਲ ਕਰ ਰਹੇ ਹਾਂ ਤੁਹਾਡੇ।
ਨੇ।
ਹੁਣ ਇਹ ਲੂਤ ਲੂਤ ਕਰਕੇ ਉੱਥੋਂ ਆ ਗਈਆਂ, ਮੈਂ ਸੱਚੀ ਗੱਲ ਦੱਸਾਂ।
ਮੇਰੇ ਗੱਲ ਸੁਣਿਆ ਤੇ ਚੱਲ।
ਲੂਤ ਲੂਤ ਨਹੀਂ ਕੀਤੀ ਅਸੀਂ।
ਲੂਤ ਦਾ ਮਤਲਬ ਮਨਦੀਪ ਹੈ ਟਾਈਮ ਆਪਾਂ ਲੈ ਕੇ ਚੱਲੇ ਸੀ ਵੀ 2 ਵਜੇ ਘਰੇ ਆ ਜਾਂਗੇ ਸਿੰਪਲ ਹੈ, ਤੇ ਬਟ ਆਪਾਂ ਨੂੰ
ਹਾਂ, ਵੀ 2 ਵਜੇ ਨੂੰ ਵਾਪਸੀ ਆਵਾਂਗੇ ਤੇ ਲੰਚ ਕਰਕੇ ਤੇ ਫੇਰ ਅਸੀਂ ਜਿਮ ਜਾਵਾਂਗੇ। ਬਟ
4:30 ਉੱਥੇ ਵਜਾ ਦੇ।
ਇਹਨਾਂ ਨੇ ਮੈਨੂੰ ਸਾਰਾ ਦਿਨ ਭੁੱਖੀ ਵੀ ਰੱਖਿਆ।
ਮਨਦੀਪ ਲਈ ਸ਼ੌਕ ਦੀ ਗੱਲ ਇਹ ਆ ਕਿ ਹੁਣ ਅਸੀਂ ਸਿੱਧਾ ਜਿਮ ਜਾ ਰਹੇ ਆ, ਇਹਨਾਂ ਕੱਪੜਿਆਂ 'ਚ ਜਿਮ ਜਾਵਾਂਗੇ।
ਇਹਨਾਂ ਕੱਪੜਿਆਂ 'ਚ ਜਿਮ ਜਾਵਾਂਗੇ।
ਲੈ ਦੱਸ, ਇਹਨਾਂ ਕੱਪੜਿਆਂ 'ਚ ਵੀ ਜਿਮ ਲਾਉਣ ਦਾ ਜਜ਼ਬਾ ਹੋਣਾ ਚਾਹੀਦਾ, ਡਿਟਰਮੀਨੇਸ਼ਨ ਹੋਣੀ ਚਾਹੀਦੀ ਬੰਦੇ 'ਚ।
ਜਿਮ ਲੱਗ ਜਾਂਦੀ ਬੰਨੀ, ਇਹਨਾਂ ਕੱਪੜਿਆਂ 'ਚ ਵੀ ਲੱਗ ਜਾਂਦੀ, ਕੋਈ ਵੱਡੀ ਗੱਲ ਨਹੀਂ। ਹਾਂ,
ਜਿਮ ਲਾਉਣ ਦਾ ਜਜ਼ਬਾ ਨਹੀਂਗਾ ਉੱਥੇ ਜਾ ਕੇ ਸਿੱਧਾ।
ਇਹ ਕਹਿੰਦੇ ਆ ਨਾ ਘੰਟੇ 'ਚ ਜਿੰਮ ਲਾ ਲੈਣੀ, ਜਾਂਦੀਆਂ ਇੱਕ ਲੱਤ ਇੱਧਰਲੀ ਤੇ ਲਾ ਲਿਆ, ਇੱਕ ਇੱਧਰਲੀ ਮਸ਼ੀਨ ਤੇ ਲਾ ਲਿਆ, ਲੱਗੜੇ ਆ ਫਟਾਫਟ ਐ ਕਰ ਦੇਣੀ ਆ ਤੇ ਬਸ ਘਰੇ।
ਆਪਣਾ ਲੈਗ ਡੇ ਅੱਜ। ਹਾਂ, ਪਰ ਇਹ ਗੱਲ ਆ, ਅਸੀਂ ਅੱਗੇ ਵੀ ਇਹ ਚੀਜ਼ ਐਕਸਪੀਰੀਅੰਸ ਕੀਤੀ ਹੋਈ ਆ। ਉਦੋਂ ਵੀ ਅਸੀਂ ਫਿਰੋਜ਼ਪੁਰ ਕੱਪੜਾ ਲੈਣ ਗਈਆਂ, ਸਾਡੀ ਲੇਟ
ਮੰਮੀ ਦੇ ਨਾਲ ਸੀ, ਮੰਮੀ ਨੇ ਅਸੀਂ ਜਿੰਮ
ਮੰਮੀ ਨੇ ਵੀ ਜਿਮ
ਮੰਮੀ ਨਾਲ ਸੀ, ਮੰਮੀ ਨੂੰ ਵੀ
ਚੜਾ ਲਿਆ।
'ਚ ਨਾਲ ਹੀ
ਜਿਮ ਨਾਲ ਹੀ ਅਸੀਂ ਜਿਮ ਜਾ ਕੇ ਫੇਰ
ਅਸੀਂ ਛੁੱਟੀ ਨਹੀਂ ਹੋਈ ਆਪਦੀ ਐਕਸਰਸਾਈਜ਼ ਅਸੀਂ ਆਪਦੀ ਪੂਰੀ ਟਾਈਮ ਤੇ ਲਾ ਲਈ।
ਪਤਾ ਕੀ ਹੈ, ਛੁੱਟੀ ਕਰਨੀ ਨਹੀਂ ਗੀ।
ਮੰਮੀ ਕਰੇ ਮੈਨੂੰ ਘਰੇ ਛੱਡ ਜਾਓ, ਅਸੀਂ ਕਹਿੰਦੇ ਨਹੀਂ, ਨਾਲ ਹੀ ਚੱਲੋ।
ਐਕਸਰਸਾਈਜ਼ ਭਾਵੇਂ ਅਸੀਂ ਥੋੜਾ ਟਾਈਮ ਕਰ ਲਈ, ਨਾਲ ਹੀ ਚੱਲ ਵੀ ਘਰੋਂ ਆਣ ਕੇ ਫੇਰ ਟਾਈਮ ਲੱਗ ਜਾਣਾ। ਹੁਣ ਤਾਂ ਆਪਾਂ ਆਏ ਆ।
ਇਹ ਵੀ ਨਹੀਂ ਗਾ ਕਿ ਅਸੀਂ ਉੱਥੇ ਜਾ ਕੇ ਲੂਤ ਲੂਤ ਕਰਾਂਗੇ, ਥੋੜੀ ਕਰਾਂਗੇ, ਨਾ, ਪ੍ਰੋਪਰ ਆਪਦੀ ਟ੍ਰੇਨਿੰਗ ਲੈ ਕੇ ਆਵਾਂਗੇ।
ਹਾਂ, ਉੱਪਰ ਇਹਦੀ ਐਕਸਰਸਾਈਜ਼ ਕਰਕੇ ਆਵਾਂਗੇ, ਭਾਵੇਂ ਅਸੀਂ ਅੱਧਾ ਘੰਟਾ ਘੱਟ ਲਾਈਏ।
ਪਰ ਬਸ ਹਾਂ, ਬਸ ਗੱਲ ਇੰਨੀ, ਅਸੀਂ ਸਾਹ ਨਹੀਂ ਲੈਣਾ ਵਿੱਚ।
ਹਾਂ, ਸਾਹ ਨਹੀਂ।
ਨਾਲ ਇਹਨਾਂ ਨੇ ਮੈਨੂੰ ਭੁੱਖੇ ਤੇ ਨੂੰ ਮਾਰ ਦੇਣਾ ਉੱਥੇ।
ਕੋਈ ਭੁੱਖੀ ਤਿਹਾਈ ਨਹੀਂ।
ਮੰਨੀ ਤੈਨੂੰ ਕਿਹਾ ਸੀ ਤੂੰ ਆਦਾ
ਅੱਜ ਹੀ 2 ਕਿਲੋ ਭਾਰ ਘਟਿਆ ਲੈ
ਫਿਰ
ਸਵੇਰ ਨੂੰ ਗੱਡੇ ਤੇ ਚੜੀ।
ਜਾਂਦੇ।
ਕੱਲ ਨੂੰ 2 ਕਿਲੋ ਵਧਿਆ ਲੈ।
ਮੰਨੀ ਨਹੀਂ ਵਾਧਾ, ਇਹ ਹੁੰਦੀ ਫਾਸਟਿੰਗ। ਤੂੰ ਅੱਜ ਵਧੀਆ ਫਾਸਟਿੰਗ ਕਰ ਲਈ।
ਕੀ ਫਾਸਟਿੰਗ ਆ?
ਮੰਨੀ ਫਾਸਟਿੰਗ ਬਹੁਤ ਜ਼ਰੂਰੀ ਹੁੰਦੀ ਆ,
24 ਘੰਟੇ ਦੀ ਫਾਸਟਿੰਗ ਆਉਂਦੀ ਆ।
ਤੇ ਮੈਂ ਫਾਸਟਿੰਗ ਨਹੀਂ ਕਰਦੇ,
24 ਘੰਟੇ ਫਾਸਟਿੰਗ ਵੀ ਜ਼ਰੂਰੀ ਆ।
ਪਤਾ ਕੀ, ਜਿਨ੍ਹਾਂ ਨੇ weight lose ਕਰਨਾ ਨਾ, ਸਭ ਤੋਂ ਜ਼ਿਆਦਾ ਬੈਸਟ ਤਰੀਕਾ ਵਾ ਫਾਸਟਿੰਗ।
ਹਾਂ, ਫਾਸਟਿੰਗ ਕਰਨਾ ਗੁੱਡ।
16 ਘੰਟੇ ਦੀ ਕਰੋ, 18 ਘੰਟੇ ਦੀ ਕਰੋ। ਪੂਰਾ ਵੀਕ ਆਪਾਂ ਖਾਂਦੇ ਪੀਂਦੇ ਰਹੇ ਆ, ਇਸ ਕਰਕੇ ਅੱਜ ਆਪਾਂ 24 ਘੰਟੇ ਦੀ ਫਾਸਟਿੰਗ ਕਰਤੀ ਕਿ ਆਪਣੇ ਪੇਟ ਨੂੰ ਵੀ ਰਿਲੈਕਸੇਸ਼ਨ ਮਿਲੇ।
ਹਾਂ, ਕਰਤਾ ਨਾ
ਕੋਈ ਜ਼ਿਆਦਾ ਨਹੀਂ ਰਿਲੈਕਸ ਕਰ ਦਿੱਤਾ।
ਕੋਈ ਨਹੀਂ, ਬਸ ਵਧੀਆ ਗੱਲ ਆ।
ਵਧੀਆ ਆਪਾਂ। ਹੁਣ ਵੇਖੀ ਕਿੰਨਾ ਜੋਸ਼ ਨਾ ਵੇਖੀ ਕਿੰਨਾ ਆਪਣੇ ਚ ਐਨਰਜੀ।
ਜਦੋਂ ਦਾ ਜਿੰਮ ਦਾ ਲਾ ਲਿਆ ਮੈਂ ਦਿਲ ਦੀ ਦਾ ਚੁੱਪ ਕਰਕੇ
ਚੁੱਪ ਹੀ ਕਰਨਾ ਮੈਂ, ਮੈਨੂੰ ਤਾਂ ਆਪਣਾ ਐਕਸਪੀਰੀਅੰਸ ਵੀ ਭੁੱਲ ਗਿਆ ਵੀ ਮੈਂ ਕੀ ਦੇਣਾ ਸੀ
ਮੇਰੀ ਗੱਲ ਸੁਣ, ਇਹ ਆਪਦਾ ਮਾਈਗ੍ਰੇਨ, ਇਹ ਆਪਦਾ ਮਾਈਗ੍ਰੇਨ ਠੀਕ ਕਰਾਉਣ ਆਈ ਸੀ, ਮੈਨੂੰ ਲੱਗਦਾ ਆਪਾਂ ਇਹਨੂੰ ਵਧਾ ਦੇਣਾ।
ਨਹੀਂ ਵੱਧਦਾ ਮੰਨੀ, ਇਹ ਤੇਰੇ ਭਲੇ ਲਈ ਆ ਵੀ ਆਪਾਂ ਜਿੰਮ ਲਾਉਣੀ ਚਾਹੀਦੀ ਆ, ਆਪਣੀ ਛੁੱਟੀ ਨਹੀਂ ਹੋਊਗੀ ਤੇ ਆਪਾਂ ਵਧੀਆ ਆਪਦਾ ਟਾਈਮ ਬਚਾਉਂਦੇ ਆ।
ਹਾਂ
ਇਹ ਥੋੜੀ ਹੁਣ ਆਪਾਂ ਘਰੋਂ ਨਿਕਲੇ ਦੁਬਾਰਾ ਹੁਣ ਘਰੇ ਜਾਵਾਂਗੇ ਮਨਦੀਪ, ਆਟੋਮੈਟਿਕਲੀ ਅੱਧਾ
ਹਾਂ,
ਦੀਦੀ ਤੇਰੇ ਸਾਰਿਆਂ ਦਾ ਰੋਡ ਆ ਗਿਆ।
ਪੌਣਾ ਘੰਟਾ ਲੱਗ ਜਾਣਾ। ਹਾਂ, ਹੋ ਜਾਂਦੇ ਤੇਰੇ ਸਹੁਰਿਆਂ ਨੂੰ।
ਮੇਰੇ ਸਹੁਰੇ ਨੂੰ।
ਇੱਧਰ ਦੀ ਵੀ ਅਸੀਂ ਗਈਆਂ ਸੀ, ਅਸੀਂ ਇੱਧਰ ਵੀ ਗਈਆਂ ਲੈਣ।
ਉਧਰ ਅਸੀਂ ਇੱਧਰ ਦੀ ਗਈਆਂ ਸੀ ਤੁਹਾਨੂੰ ਲੈਣ।
ਚਲੋ ਠੀਕ ਆ। ਅੱਜ ਅਸੀਂ ਜਿੱਥੇ ਗਏ ਸੀ ਨਾ ਮਨਦੀਪ, ਉਹਨਾਂ
ਹਾਂ,
ਯੈਸ, ਬੋਲੋ।
ਦਾ ਇੰਸਟਾਗ੍ਰਾਮ ਪੇਜ ਆ, ਠੀਕ ਆ, ਸਾਰੇ ਜਾਣੇ ਇੱਥੋਂ।
ਅਸੀਂ ਉੱਥੇ ਦਾ ਵਲੌਗ ਨਹੀਂ ਕੱਢਿਆ ਕਿਉਂਕਿ ਸਾਡੇ ਕੋਲ ਟਾਈਮ ਵੀ ਨਹੀਂ ਸੀਗਾ।
ਟਾਈਮ ਥੋੜਾ ਸੀ, ਵਲੌਗ ਨਹੀਂ ਨਿਕਲੇ ਨਾ ਸਾਡੇ ਤੋਂ ਉਹ ਪੁੱਛਿਆ ਗਿਆ।
ਰੂਬੀ ਹੈਵਨ,
ਹਾਂਜੀ,
ਰੂਪੀ ਹੈਵਨ ਆ
ਮੱਲਾਂ ਵਾਲਾ ਰੋਡ।
ਜੀਰੇ ਜੀਰੇ ਵਿੱਚ
ਮੱਲਾਂ ਵਾਲਾ ਰੋਡ ਤੇ ਜੀਰਾ।
ਹਾਂ।
ਬਹੁਤ ਹੀ ਵਧੀਆ ਕੰਮ ਆ, ਬਹੁਤ ਸੈਟੀਸਫੈਕਸ਼ਨ ਆ ਉਹਨਾਂ ਦੀ, ਸਾਨੂੰ ਤਾਂ ਬਹੁਤ ਸੈਟੀਸਫਾਈਡ ਕਰਦੇ ਆ।
ਬਹੁਤ ਵਧੀਆ ਦੀਦੀ ਦਾ ਕੰਮ ਆ।
ਹੂੰ।
ਮੇਰੇ ਵਿਆਹ 'ਚ ਅਸੀਂ ਇਹਨਾਂ ਤੋਂ ਹਰਮਨ ਦੇ, ਸੰਦੀਪ ਦੇ ਵਿਆਹ, ਹਰਮਨ ਦੇ ਵਿਆਹ 'ਚ,
ਨਹੀਂ, ਬਲਕਰਨ ਤੇ ਹਰਮਨ ਦੇ ਵਿਆਹ 'ਚ।
ਹਾਂ, ਬਲਕਰਨ ਹਰਮਨ ਦੇ ਵਿਆਹ 'ਚ ਵੀ, ਹਾਂ, ਹਰਮਨ ਦੇ ਵਿਆਹ 'ਚ ਵੀ ਇਹਨਾਂ ਨੂੰ ਹੀ ਆਪਾਂ ਕੀਤਾ ਸੀ ਜਦੋਂ ਗਏ ਸੀਗੇ, ਤੇ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ।
ਬਲਕਰਨ ਦੇ ਵਿਆਹ 'ਚ ਵੀ ਹਰਮਨ ਦੇ ਵਿਆਹ 'ਚ ਹੀ ਕਹਿ ਸਕਦੀ ਤੂੰ। ਤੇ ਹੁਣ ਅਮਨ ਦੇ ਵਿਆਹ 'ਚ ਵੀ ਸੀ ਤੇ ਨੇਲ ਆਰਟ ਕਰਾ ਕੇ ਆਏ।
ਪਰ ਜਿਹੜੇ ਲੋਕੀ ਸਾਨੂੰ ਇਹ ਕਹਿੰਦੇ ਆ ਕਿ ਸੰਦੀਪ ਭੈਣ ਨੂੰ ਅਸੀਂ ਬੋਲਣ ਨਹੀਂ ਦਿੰਦੇ, ਸੰਦੀਪ ਭੈਣ ਬਹੁਤ ਚੁੱਪ ਆ, ਇਹ ਵੀ ਬਹੁਤ ਬੋਲ ਲੈਂਦੀ ਆ, ਬਟ ਇਹ ਕੈਮਰਾ ਸ਼ਾਈ ਫੀਲ ਕਰਦੀ ਆ।
ਜਦੋਂ ਬੋਲ
ਜਦੋਂ ਬੋਲਦੀ ਆ ਫਿਰ ਲੜਦੀ ਵੀ ਆ, ਇਹ ਬਹੁਤ ਜ਼ਿਆਦਾ ਲੜਦੀ ਆ।
ਇੱਧਰ ਵੇਖ ਲਓ, ਇੱਧਰ ਵੇਖ ਲਓ।
ਤੇ ਭੈਣ ਭਰਾਵਾਂ ਦੇ ਵਿੱਚ ਲੜਾਈ ਦਾ ਜਿਹੜਾ
ਹਾਏ,
ਖੁਸ਼ ਖੁਸ਼ ਖੁਸ਼।
ਮੁੱਦਾ ਉਹ ਚੱਲੀ ਜਾਂਦਾ। ਇੰਨ੍ਹਾ ਦੀ ਵੀਡੀਓ ਅਸੀਂ ਨਹੀਂ ਬਣਾ ਸਕਦੇ।
ਸਤਿ ਸ੍ਰੀ ਅਕਾਲ ਮੰਮੀ, ਸਤਿ ਸ੍ਰੀ ਅਕਾਲ।
ਪਤਾ ਨਹੀਂ ਇਹ ਕਾਹਤੋਂ ਕਲੇਸ਼ ਪਾਈ ਬੈਠੇ ਇੱਥੇ ਅੱਜ, ਇੰਨਾ ਕੀ ਹੋ ਗਿਆ।
ਅੱਗ ਬੁਝਾਉਣ ਆਈ ਕਿ ਕਿਆ?
ਕਿਹੜੀ ਇਹ ਪਤਾ ਨੀ ਕਾਹਤੋਂ ਕਲੇਸ਼ ਪਈ।
ਓ ਮਾਈ ਗॉड।
ਮੈਨੂੰ ਤਾਂ ਐਂ ਲੱਗਦਾ
ਸਾਨੂੰ ਕੀ ਪਤਾ ਕਾਹਤੋਂ ਕਲੇਸ਼ ਪਾਈ ਬੈਠੇ, ਅਸੀਂ ਕਾਹਤੋਂ ਬੋਲਦੇ।
ਹੋਰ ਕੀ ਆ। ਚਲੋ ਜੀ, ਜਾਣੇ ਆ ਅਸੀਂ ਜਿਮ ਤੇ ਭੁੱਖ ਦੇ ਨਾਲ
ਤੁਹਾਨੂੰ ਜਿਮ ਦੀ ਵੀ ਦਿਖਾਵਾਂਗੇ ਆਪਾਂ
ਜਿਮ ਦਾ ਵੀ
ਤੱਕ
ਜਿਮ।
ਐਕਸਪੀਰੀਅੰਸ ਦੱਸਾਂਗੇ ਕੀ ਬਣਿਆ ਮਨਦੀਪ ਬੜਾ।
ਠੀਕ ਆ।
ਮਿਲ।
ਤੂੰ ਵੇਖੀ ਗੁਰਸ਼ਰਨ, ਮੈਂ ਤੈਨੂੰ ਇੱਕ ਗੱਲ ਦੱਸਾਂ, ਅਸੀਂ ਜਿੱਥੇ ਗਈਆਂ ਸੀ ਨਾ ਸਲੂਨ 'ਚ।
ਮੈਂ ਵੇਖ ਲਿਆ, ਵੇਖ ਲਿਆ, ਵਾਲ ਕਾਲੇ ਕਰਾਏ ਹੋਏ ਕਿਸੇ ਨੇ।
ਹਾਂ ਵੇਖ ਹੜਾ।
ਐਵੇਂ ਜਾਣ ਜਾਣ ਗੇੜੇ ਕੱਢੀ ਜਾਂਦੀ ਆਪਣੇ ਆਲੇ ਦੁਆਲੇ।
ਨਹੀਂ, ਗੇੜੇ ਨਹੀਂ ਕੱਢਦੀ ਪਈ, ਉਹਨੇ ਵਾਲ ਦਿਖਾਏ। ਉਹ ਪਤਾ ਸਾਨੂੰ ਕੀ ਕਹਿੰਦੀ? ਕਹਿੰਦੀ ਸਾਨੂੰ ਨਾ ਰੂਬੀ ਭੈਣ ਕਹਿੰਦੀ ਐ ਗੁੱਸਾ ਨਾ ਕਰਿਓ, ਪਰ ਤੁਹਾਡੀ ਜਿਹੜੀ ਇਹ ਭੈਣ ਦੀ ਨਾ ਪਰਸਨੈਲਿਟੀ ਸਾਰਿਆਂ ਨਾਲੋਂ ਜ਼ਿਆਦੀ ਆ।
ਐ ਐ ਲੱਗਦਾ ਹੁੰਦਾ ਦੋ ਪੰਪ ਝੋਲੇ 'ਚ ਪਾਏ ਹੁੰਦੇ ਆ।
ਹਾਂ ਕਿ
ਕੋਈ ਗੱਲ ਨੀ।
ਆਹ ਵੇ ਫਿਰ ਉਹਦੀ ਸੁਪੁੱਤਰੀ ਹੈ ਨਾ, ਪੁੱਤਰੀ। ਮੰਮੀ ਦੀ ਪਰਸਨੈਲਿਟੀ ਬਹੁਤ ਆ। ਤੇ ਤੂੰ ਕਾਲੇ ਕਰਾ ਦੇ ਗੱਲ ਵਾਲ।
ਮੰਮੀ ਦੇ ਵੀ ਬਹੁਤ ਪਰਸਨੈਲਿਟੀ।
ਅੱਗੇ ਇਹਨੇ ਜਲੂਸ ਕਢਾ ਬੈਠੀ ਸੀ, ਇਹਨੂੰ ਕਲਰ ਨਹੀਂ ਪਤਾ ਸੀ, ਮੁੜ ਕੇ ਕੱਚ ਜੀ ਹੁੰਦੀ ਰਿਹਾ ਕਰੇ। ਆਹ ਕੀ ਹੋ ਗਿਆ ਮੇਰੇ ਵਾਲਾਂ ਨੂੰ, ਆਪ ਹੀ ਕਰਾ ਕਰੂ ਕੇ।
ਉਧਰ ਦੇਖ, ਨਾਲੇ ਤਾਂ ਟ੍ਰੈਡਮਿਲ ਤੇ ਚੜੀ ਹੈ, ਨਾਲੇ ਘਰ ਵਾਲੇ ਨਾਲ
ਕੀ ਗੁਫ਼ਤਗੂ ਕਰ ਰਹੀ ਆ।
ਗੁਫ਼ਤਗੂ ਨੀ।
ਵੈਸੇ ਉਹਨੇ ਵਜਨ ਘਟਾ ਲਿਆ ਇੱਥੇ ਆਣ ਕੇ, ਸਟ੍ਰੈਸ ਵੀ ਹੈ ਨਹੀਂ ਹੁਣ ਉੱਥੇ ਮਾਈਗ੍ਰੇਨ ਦੇ ਅਟੈਕ, ਇੱਥੇ ਕੁਛ ਵੀ ਨਹੀਂ।
ਹਾਂ।
ਇੱਥੇ ਰੋਟੀਆਂ ਖਾ ਲੈਂਦੀ ਬਸ।
ਗੁੱਗੂ, ਉਹਨੂੰ ਸੱਦ, ਉਹਨੇ ਨਾ ਫੇਸ਼ੀਅਲ ਫੂਸ਼ੀਅਲ ਕਰਾਇਆ, ਉਹਨੂੰ ਕਿ ਲਿਆ ਵਿਖਾ ਹੱਥ ਉੱਤੇ।
ਜਿੱਥੇ ਲੈ ਫੇਸ਼ੀਅਲ ਉਹ ਤਾਂ ਕੁਦਰਤੀ ਇਹ ਚੀਜ਼ਾਂ ਥੋੜੀ ਵਿਖਾਈ ਹੁੰਦੀਆਂ ਉਹਨੂੰ।
ਨਹੀਂ ਨਹੀਂ, ਉਹਨੇ ਨੇਲ ਆਰਟ ਵੀ ਕਰਾਇਆ।
ਆਹੋ, ਕੁੜੀਆਂ ਦਾ ਕੰਮ ਹੈ ਥੋੜੀ, ਉਹਨੂੰ ਪੁੱਛਦਾ ਫਿਰ ਮੈਨੂੰ ਕੀ ਪਤਾ ਉਹਦੇ ਬਾਰੇ ਹਨਾ।
ਨੇਲ ਆਰਟ ਵੀ ਕਰਾਇਆ ਉਹਨੇ।
ਮੈਂ ਤਾਂ ਉਹ ਗੁਰਦੀਪ ਕੌਰ ਦੇ ਫੰਡੇ ਵੇਖੇ ਮੈਂ। ਮੈਂ ਤਾਂ ਕੱਲ ਆਉਂਦੀ ਤੁਰੀ ਵੇਖ ਲਈ, ਮੈਂ ਕਿਹਾ ਕਰਾਈ ਫਿਰਦੀ ਕਾਲੇ। ਤੇ ਤੈਨੂੰ ਕਿੰਨੇ ਪੰਪ ਦਿੱਤਾ ਸੀ ਉਦੋਂ ਗੋਲਡਨ ਕਰਾਉਣ ਦਾ? ਅਮਨ ਨੇ।
ਅਮਨ ਨੇ ਕੋਈ ਪੰਪ ਨਹੀਂ ਦਿੱਤੇ ਹੈ। ਉਹ ਦੱਸਤਾ ਮੈਂ ਇਹਨੂੰ, ਜਿਮ ਵਾਲੀ ਨੇ ਨਹੀਂ ਦਿੱਤਾ, ਉਹਨੇ ਦਿੱਤਾ ਪਾਰਲਰ ਵਾਲੀ। ਹਾਂ, ਉਹਨੇ ਕਮੈਂਟ।
ਹੁਣ ਗੁਰਦੀਪ ਪਤਲੀ ਹੋ ਰਹੀ ਦਿਨੋਂ ਦਿਨ, ਸੂਟ ਖੁੱਲੇ ਹੋ ਰਹੇ, ਘਾਟਾ ਪੈ ਚੁੱਕਾ ਵਾ ਸੂਟਾਂ ਦੇ ਵਿੱਚ ਤੇ ਨਵੇਂ ਸਟਿਚ ਕਰਨੇ ਆ। ਬਾਕੀ ਆਹੀ ਅਗਲਾ ਵਲੌਗ ਪਤਾ ਕਿਹੜਾ ਲੈ ਕੇ ਆਉਣਾ? ਉਹ ਮਸ਼ੀਨ ਦੀ ਅਨਬਾਕਸਿੰਗ ਕਰਨ ਲੱਗੇ ਆ ਤੇ ਉਹਦੇ ਤੇ ਵੇਖਣਾ ਕਿੱਡਾ ਵੱਡਾ ਫਰੇਮ ਬਣ ਸਕਦਾ। ਮੇਰੇ ਹਿਸਾਬ ਨਾਲ ਉਹ ਤੇ ਮੰਜੇ ਜਿੱਡਾ ਫਰੇਮ ਬਣੂਗਾ ਨਾ ਕਿ ਨਹੀਂ ਅਮਨ?
ਹਾਂ, ਵੱਧ ਬਣ ਜਾਣਾ, ਬਣ ਜਾਣਾ।
ਓਡਾ ਬਣ ਜਾਊ, ਪਰ ਉਹਦੀ ਐਕੂਰੇਸੀ ਵੀ ਗੁੱਡ ਹੋ ਗਈ ਆ। ਮਸ਼ੀਨ ਜ਼ਿਆਦਾ ਮਤਲਬ ਐਡਵਾਂਸ ਆ ਉਹਦੇ ਨਾਲੋਂ।
ਹਾਂ।
ਐਡਵਾਂਸ ਤਾਂ ਆਪੇ ਹੀ ਉਹ ਨਵੀਂ ਆ।
ਇਹਦੇ ਤੇ ਡਿਵਾਈਸ ਲਾ ਕੇ ਨਾ ਇਹ
ਨਹੀਂ ਨਹੀਂ, ਇਹ ਨਹੀਂ ਹੁੰਦੀ
ਅਰੇ ਇਹ ਬਾਅਦ ਚ ਬਣੀ ਆ, ਉਹ
ਹੈਂਡ ਵਰਕ ਵੀ ਕਰਦੀ ਆ।
ਨਵੀਂ ਦੀ ਗੱਲ ਨਹੀਂ, ਜਨਰੇਸ਼ਨ ਦੀ ਫਰਕ ਹੁੰਦਾ, ਜਿਵੇਂ ਆਈਫੋਨ 9, 8 ਇਦਾਂ।
ਪਹਿਲਾਂ ਬਣੀ ਆ। ਆਹੋ, ਤੇ ਇਹ ਹੁਣ ਬਾਅਦ ਚ ਲਾਂਚ ਕੀਤੀ ਉਹਨਾਂ ਨੇ, ਪਹਿਲਾਂ ਉਹ ਬਣਾਈ ਔਰ ਬਾਅਦ ਚ ਦਿਮਾਗ ਚੱਲਿਆ, ਫਿਰ ਉਹਨਾਂ ਨੇ ਆਹ ਬਣਾਈ, ਇਹਦੇ ਚ ਵੱਧ ਗਏ।
ਹਾਂ, ਇਹਦੇ ਵਿੱਚ ਜਿਹੜੀਆਂ ਉਹਦੇ 'ਚ ਕਮੀਆਂ ਹੋਣਗੀਆਂ, ਇਹਦੇ 'ਚ ਸੁਧਾਰੀਆਂ ਗਈਆਂ ਹੋਣਗੀਆਂ।
ਇਹਦੇ 'ਚ ਸੁਧਾਰੀਆਂ ਗਈਆਂ ਹੋਣੀਆਂ ਤੇ ਇਹਦੇ ਵਿੱਚ ਵੇਖ ਐਡਵਾਂਸ ਟੈਕਨੀਕ ਵੀ ਆ।
ਜੇ ਚੀਜ਼ 'ਚ ਕਮੀ ਨਾ ਹੋਵੇ ਫਿਰ ਤਾਂ ਉਹੀ ਚੀਜ਼ ਚੱਲਦੀ ਰਹਿੰਦੀ ਹੁੰਦੀ ਆ।
ਇਹ ਲਾਸਟ ਚੀਜ਼ ਹੀ ਆ ਬਸ।
ਹਾਂ, ਹੁਣ ਜਿਵੇਂ ਮੰਮੀ ਨੇ ਆਪਣੇ ਪੰਜ ਜਵਾਕ, ਮੰਨੀ ਨਿੱਕੀ ਰਹਿ ਗਈ, ਫਿਰ ਤੇਰਾ ਜਨਮ ਹੋਇਆ, ਮੋਟਾ, ਫਿਰ ਮੋਟਾ
ਮੋਟਾ ਲਾਸਟ।
ਲਾਸਟ।
ਲਾਸਟ ਫੈਟੀ ਪੂਰਾ ਹੈਵੀ ਮਟੀਰੀਅਲ ਕੱਢਿਆ,
ਉਹਨੂੰ ਕੱਦ ਵੀ ਮਿਲ ਗਿਆ, ਉਹਨੂੰ ਸਿਹਤ ਵੀ ਮਿਲ ਗਈ, ਸਾਰਾ ਕੁਝ ਉਹਨੂੰ ਮਿਲਿਆ।
ਸਭ ਕੁਝ ਮਿਲ ਗਿਆ ਉਹਨੂੰ। ਆਹ ਕੌਣ ਆ ਗਿਆ?
ਆਪ ਕੋਈ ਆਇਆ ਬਾਹਰ ਹੌਰਨ ਮਾਰੀ ਜਾਂਦਾ।
ਮੰਨੀ ਹੁਣੇ
ਮਨਦੀਪ ਵੇਖੀ, ਹੱਥ ਪਾ ਕੇ ਥੋੜੀ ਤੁਰੀਦਾ ਹੁੰਦਾ ਵਾ, ਫਾਇਦਾ ਹੀ ਨਹੀਂ ਟ੍ਰੈਡਮਿਲ ਤੇ।
ਓ ਮਾਈ ਗॉड। ਤੋ ਅੱਜ ਸੰਗਰਾਂਦ ਦਾ ਦਿਹਾੜਾ ਜੀ, ਤੇ ਤੁਸੀਂ ਜਾਏ ਨਹੀਂ ਗੁਰਦੁਆਰੇ?
ਹੱਥ ਕਿਉਂ ਪਾਏ?
ਮੰਮੀ ਨਹੀਂ ਗਈ ਅੱਜ,
ਮੰਮੀ ਨਹੀਂ ਜਾਹੇ, ਮੈਂ ਤੋਂ ਤੁਰਿਆ ਨਹੀਂ ਜਾਂਦਾ।
ਤੇ ਗੱਡੀ ਤੇ ਲੈ ਆਣੇ ਲੱਦ ਕੇ। ਚਲਾ ਤਾਂ ਲੈਂਦੀ ਆ ਅਮਨ,
ਬਸ ਉਹ ਵੀ ਬੰਦ ਕਰਕੇ ਅਮਨ ਦੇ ਦੋਵੇਂ ਉੱਤੇ ਪਈਆਂ ਹੋਣੀਆਂ ਗੁਰਦੁਆਰੇ ਦੇ ਕੋਲ, ਤੇ ਆਪਾਂ ਚੱਕ ਕੇ ਲਿਆਉਣੀਆਂ ਸੀ।
ਜਿਹੜੀਆਂ ਲੱਤਾਂ ਚੱਲਦੀਆਂ ਉਹ ਵੀ ਬੰਦ ਕਰਕੇ ਲੈ ਆਉਣਗੇ ਮੰਮੀ ਦੀਆਂ। ਇਹਨੂੰ ਪਤਾ ਹੀ ਨਹੀਂ ਲੱਗਾ ਮੈਂ ਕਦੋਂ ਗਿਆ ਗੁਰਦੁਆਰੇ ਰਾਤੀ। ਆ ਵੀ ਗਿਆ, ਬੂਹਾ ਖੁੱਲ੍ਹਾ ਹੀ ਰਾਤ ਦਾ। ਮੈਂ ਕਿਹਾ ਹੁਣ ਤਾਂ ਆ ਗਿਆ, ਹੁਣ ਕੀ ਪੁੱਛਣ ਦਾ ਫਾਇਦਾ
ਤੇ ਆਹ ਅੱਧੀ ਰਾਤ ਗੁੱਗੂ ਕਿੱਥੇ ਗਿਆ, ਗੁੱਗੂ ਕਿੱਥੇ ਗਿਆ?
ਮੈਂ ਲੱਭੀ ਆਵਾਂ ਗੁੱਗੂ ਕਿਤੇ ਗਿਆ।
ਹੈ।
ਆਹੋ,
1 ਵਜੇ, 12, 12:30 ਤੇ ਗਿਆ ਮੈਂ, 4 ਵਜੇ ਪੂਰੇ ਘਰੇ ਆ ਗਏ ਸੀ।
ਤੂੰ 12:30 ਵਜੇ ਗਿਆ।
ਉਹਨੂੰ ਤਾਂ ਪਤਾ ਹੀ ਨਹੀਂ ਲੱਗਾ ਚੁੰਡੀ ਪ੍ਰੀਤ ਨੂੰ।
4:30 ਤੇਰਾ ਅਲਾਰਮ
4:20 ਤੇ ਆਇਆ ਵਾਂ।
ਉਹ ਮੈਂ ਚਾਬੀ ਸੱਟੀ ਤੇ ਤੂੰ ਟਾਈਮ ਵੇਖ ਲਿਆ ਤੇ ਗਿਆ ਕਿੰਨੇ ਵਜੇ ਦੱਸ?
ਆ ਤੇ ਅਲਾਰਮ ਵੱਜ ਗਏ ਜਦੋਂ
ਨਾ।
ਗਿਆ ਕਿੰਨੇ ਵਜੇ? ਆਹ ਬੜਾ ਦੱਸਿਆ ਹੋਊ, ਗਿਆ ਕਿੰਨੇ ਵਜੇ?
ਕਿਸੇ ਨੂੰ ਵੀ ਨਹੀਂ ਪਤਾ।
ਜਿੰਨੇ ਵਜੇ ਮਰਜ਼ੀ ਗਿਆ ਮੈਂ।
ਆ ਵੇਖਿਆ, ਹੁਣ ਗੱਲ ਟਾਲ ਦੋ, ਕਿਸੇ ਨੂੰ ਨਹੀਂ ਤੁਹਾਨੂੰ ਪਤਾ ਲੱਗਾ ਜਦੋਂ ਮੈਂ ਗਿਆ।
ਆਪਾਂ ਤਾਂ ਸੱਚੀ ਕਹਿੰਦੇ, ਆਪਾਂ ਨੂੰ ਨਹੀਂ ਪਤਾ ਲੱਗਾ।
ਉਹ ਗੁਰਕੀਰਤ ਨੇ ਤਾਂ ਜ਼ੋਰ ਲਾ ਲਾ ਬੂਹਾ ਟਾਈਟ ਕਰਤਾ ਤਾਂ ਖੁੱਲਿਆ ਮਹਾਂ, ਬੂਹਾ ਕੁੱਟੀ ਗਿਆ ਜਿਹੜਾ।
ਆਪਣਾ ਬੂਹਾ।
ਹਾਂ, ਮੈਂ ਪਰਨਾ ਬੰਨਾ ਲੱਭ, ਬੂਹਾ ਕੁੱਟੀ ਗਿਆ, ਮੈਨੂੰ ਜਾਣਾ ਨਹੀਂ। ਹਾਂ, ਕਿੱਥੇ ਵੜ ਗਿਆ? ਉੱਥੇ ਰੌਲਾ ਪਾਈਏ ਬੂਹੇ ਅੱਗੇ, ਕੈਮਰੇ 'ਚ ਵੇਖ।
ਤੇ ਇਹ ਅੱਧੀ ਰਾਤ ਉੱਠ ਕੇ ਗੁੱਗੂ ਕਿੱਥੇ ਗਿਆ, ਗੁੱਗੂ ਕਿੱਥੇ ਗਿਆ, ਗੁੱਗੂ ਨਹੀਂ ਲੱਭਦਾ।
ਨੈਚੁਰਲ ਕਾਲੇ ਕੀਤੇ ਨਾ, ਪਰ ਥੋੜਾ ਥੋੜਾ ਹੈਗਾ ਕਲਰ ਦੂਜੇ ਨਾਲ।
ਨਹੀਂ, ਨੈਚੁਰਲ ਆ।
ਤੇ ਲਾਈਫ ਇਹਨਾਂ ਲਾਈਫ ਕਿੰਨੀ ਇਹਨਾਂ ਦੀ?
ਇਹਨਾਂ ਦੀ ਲਾਈਫ ਜਿਵੇਂ
ਨਹੀਂ, 6 ਮਹੀਨੇ ਆ। ਮੈਂ ਕਿਹਾ ਬਾਕੀ ਕੋਈ ਨਹੀਂ, ਗੁੱਗੂ ਦੇ ਵਿਆਹ ਤੇ ਕਰਾਵਾਂਗੇ ਜਦੋਂ ਗੁੱਗੂ ਦਾ ਵਿਆਹ।
ਗੁੱਗੂ ਦਾ ਵਿਆਹ ਤਾਂ ਜਿੱਦਾਂ ਹੁਣੇ ਆਇਆ ਹੁਣ,
ਕੋਈ ਨਹੀਂ ਆਊਗਾ, ਹੁਣ ਵਿਆਹਣਾ ਤਾਂ ਹੈਗਾ ਹੀ ਆ।
ਕਦੇ ਤਾਂ ਆਊਗਾ ਹੀ ਗੁੱਗੂ ਦਾ ਵਿਆਹ।
ਹਾਂ, ਇਹ ਤਾਂ ਐਂ ਕਰਦੇ ਜਿਵੇਂ ਆਉਣਾ ਆਉਣਾ ਹੀ ਆ।
ਆ ਮੈਂ ਹੁਣ ਅਸੀਂ ਪਤਲੀਆਂ ਵੀ ਤਾਂ ਹੀ ਹੁੰਨੇ ਪਏ, ਗੁੱਗੂ ਦਾ ਵਿਆਹ ਹੋਣਾ।
ਹਾਂ, ਅਸੀਂ ਜਦੋਂ ਪਤਲੇ ਹੋ ਗਏ ਉਸ ਹਿਸਾਬ ਨਾਲ ਤੇਰਾ ਵਿਆਹ ਰੱਖ ਦਾਂਗੇ।
ਆ ਕੁੜੀ ਲੱਭੇ ਨਾ ਲੱਭੇ ਵਿਆਹ ਧਰ
ਚਲੋ
ਮਤਲਬ ਨਾਮੁਮਕਿਨ
ਲੈਣਾ ਸੀ।
ਵਿਆਹ ਕਰ
ਗੱਲਾਂ ਕਰਦੇ ਤੁਸੀਂ।
ਮੇਰੀ ਗੱਲ ਸੁਣ, ਕੁੜੀ ਲੱਭੇ ਨਾ ਲੱਭੇ ਅਸੀਂ ਵਿਆਹ ਧਰ ਦੇਣਾ।
ਗੁੱਗੂ ਦਾ।
ਤੇਰਾ ਵਿਆਹ ਪੱਕਾ, ਜਦੋਂ ਅਸੀਂ 20-20 ਕਿਲੋ ਵਜਨ ਹੋਰ ਘਟਾ ਲਿਆ।
ਹੱਥ ਵੇ ਮੇਰੇ ਕਿੱਡੇ ਗੋਰੇ ਵੇ।
ਮਾੜਾ ਜਿਹਾ ਸਾਫ਼ ਕਰਤੇ ਹੋਣੇ, ਮੈਲ ਲਾਤੀ ਨਹੀਂ ਉੱਤੋਂ। ਸੋ ਇਸੇ ਦੇ ਨਾਲ ਅੱਜ ਦਾ ਸਾਡਾ ਵਲੌਗ ਖਤਮ ਹੁੰਦਾ ਹੈ ਜੀ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਲਵ you ਅੰਨੇਵਾ ਤੇ ਬਾਏ, ਟੇਕ ਕੇਅਰ। ਉਹ ਮੋਟੀ ਵੇਖ ਲਓ ਐਕਸਰਸਾਈਜ਼ ਤੇ ਲੱਗੀ। ਟ੍ਰੈਡਮਿਲ ਦਾ ਫਾਇਦਾ ਵੀ ਬਹੁਤ ਆ, ਪਰ ਟ੍ਰੈਡਮਿਲ ਇਨਕਲਾਈਨ ਤੇ ਕਰਨ ਜਿਹੜੇ ਵੀਰ ਭਰਾ ਭੈਣਾਂ ਨਾ, ਤੇ ਦੋ ਟਾਈਮ ਕਰਿਆ ਕਰਨ, 20 ਮਿੰਟ ਮੈਕਸਿਮਮ ਤਾਂ ਚਾਹੀਦਾ ਵਾ।
ਹਾਂ, ਅਸੀਂ ਤਾਂ ਤਿੰਨ ਤਿੰਨ ਟਾਈਮ ਕਰ ਲੈਂਦੇ ਆ, ਤੇ ਪਰ ਜਿੰਨਾ ਤੋਂ ਨਹੀਂ ਉਹ ਚੱਲ ਦੋ ਦੋ ਟਾਈਮ ਕਰ ਲੈਣ।
ਇੱਕ ਟਾਈਮ ਕਰ ਲਵੇ ਬਹੁਤ ਵੱਡੀ ਗੱਲ ਆ। ਲੋਕੀ ਅੱਕ ਜਾਂਦੇ ਆ ਕਿਉਂਕਿ ਸਭ ਤੋਂ ਬੋਰ ਐਕਸਰਸਾਈਜ਼ ਆ ਇਹ, ਕਿਉਂਕਿ ਇਕੱਲੇ ਤੁਰੇ ਜਾਣਾ, ਕੋਈ ਅੱਗਾ ਨਹੀਂ ਪਿੱਛਾ ਨਹੀਂ, ਜਾਂ ਤਾਂ ਕੋਈ ਗਾਲ ਕੋਲ ਕੱਢ ਕੇ ਗੱਲਾਂ ਗੁੱਲਾਂ ਮਾਰ ਲਿਆ ਕਰੋ।
ਹਾਂ, ਪਰ ਅਸੀਂ ਤਿੰਨ ਤਿੰਨ ਟਾਈਮ ਕਰਦੇ ਹਾਂ, ਬਟ ਅਸੀਂ ਤਾਂ ਤਿੰਨ ਤਿੰਨ ਟਾਈਮ ਕਰਦੇ।
ਰਾਜੂ ਦੀ।